ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੈਬਨਿਟ ਸਬ ਕਮੇਟੀ ਦੇ ਦੁਆਰਾ ਵੀਹ ਅਗਸਤ ਦੀ ਮੀਟਿੰਗ ਕੈਂਸਲ ਕਰਕੇ ਦਸ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦਾ ਜਿਹੜਾ ਸਮਾਂ ਦਿੱਤਾ ਗਿਆ ਹੈ, ਉਸ ਦੇ ਬਾਰੇ ਜ਼ਿਕਰ ਕਰਾਂਗੇ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਪੰਜਾਬ ਸਰਕਾਰ ਦੇ ਦੁਆਰਾ ਜਦੋਂ ਵੀ ਮੀਟਿੰਗ ਦਾ ਸਮਾਂ ਕਿਸੇ ਜਥੇਬੰਦੀ ਨੂੰ ਦਿੱਤਾ ਜਾਂਦਾ ਹੈ, ਤਾਂ ਅਕਸਰ ਹੀ ਮੁਲਾਜ਼ਮਾਂ ਜਾਂ ਪੈਨਸ਼ਨਰ ਦੁਆਰਾ ਇਹ ਕਿਹਾ ਜਾਂਦਾ ਹੈ, ਇਹ ਮੀਟਿੰਗ ਪਹਿਲੀ ਗੱਲ ਤਾਂ ਹੋਣੀ ਨਹੀਂ, ਤੇ ਜੇ ਹੋ ਗਈ ਤਾਂ ਬਸ ਫਿਰ ਫੋਕੇ ਵਾਅਦੇ ਭਰੋਸੇ ਸਰਕਾਰ ਦੇ ਦੁਆਰਾ ਦਿੱਤੇ ਜਾਣੇ ਹਨ ਅਤੇ ਮੀਟਿੰਗਾਂ ਦੇ ਵਿੱਚ ਮੰਗਾਂ ਦਾ ਕੋਈ ਠੋਸ ਨਿਪਟਾਰਾ ਕੀਤਾ ਨਹੀਂ ਜਾ ਸਕ ਜਾਂਦਾ, ਕਿਉਂਕਿ ਸਰਕਾਰ ਹੁਣ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਪ੍ਰਤੀ ਟਾਲ ਮਟੋਲ ਕਰਕੇ ਸਿਰਫ ਟਾਈਮ ਪਾਸ ਕਰਨ ਨੂੰ ਤਰਜੀਹ ਦੇ ਰਹੀ ਹੈ। ਇਹ ਇੱਕ ਵਾਰ ਫਿਰ ਦੁਬਾਰਾ ਪੰਜਾਬ ਸਰਕਾਰ ਨੇ ਅਹਿਮ ਆਮ ਰਾਜ ਪ੍ਰਬੰਧਕ ਦੁਆਰਾ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਇਹੀ ਪੱਤਰ ਜਾਰੀ ਕਰਕੇ ਵੱਖ-ਵੱਖ ਦਸ ਮੁਲਾਜ਼ਮ ਅਤੇ ਪੈਨਸ਼ਨਰ ਬੇਰੋਜ਼ਗਾਰ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ। ਤਾਂ ਉਸ ਦੇ ਬਾਰੇ ਡਿਟੇਲ ਨਾਲ ਜਾਣਦੇ ਹਾਂ ਵੀ ਕਿਹੜੇ ਜਥੇਬੰਦੀਆਂ ਨੂੰ ਜਿਹੜਾ ਹੈ ਸਮਾਂ ਦਿੱਤਾ ਗਿਆ ਹੈ ਤੇ ਲੈਟਰ ਦੇ ਵਿੱਚ ਕੀ ਲਿਖਿਆ ਗਿਆ ਹੈ। ਪੰਜਾਬ ਸਰਕਾਰ ਆਮ ਰਾਜ ਪ੍ਰਬੰਧਕ ਸੇਵਾ ਵਿਖੇ ਡਿਪਟੀ ਕਮਿਸ਼ਨਰ ਸੰਗਰੂਰ, ਪੰਜਾਬ ਉਪ ਮੰਡਲ ਮੈਜਿਸਟਰ ਸੁਨਾਮ ਊਧਮ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਨੰਬਰ ਸੋਲਾਂ, ਤੇ ਇਸ ਦਾ ਵਿਸ਼ਾ ਹੈ ਕੈਬਨਿਟ ਸਬ ਕਮੇਟੀ ਦੀ ਜਿਹੜੀ ਮਿਤੀ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਿਵਲ ਸਕੱਤਰ ਇੱਕ ਸੈਕਟਰ ਇੱਕ ਚੰਡੀਗੜ੍ਹ ਹੋਣ ਵਾਲੀ ਮੀਟਿੰਗ ਸੰਬੰਧੀ ਉਪਰੋਕਤ ਵਿਸ਼ੇ ਸੰਬੰਧ ਦੇ ਵਿੱਚ ਵਿਸ਼ਾ ਅੰਗਦ ਮਾਮਲੇ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵਿੱਤ ਮੰਤਰੀ ਜਿਹੜੇ ਪੰਜਾਬ ਜੀ ਦੀ ਪ੍ਰਧਾਨਗੀ ਦੇ ਹੇਠ ਸਬ ਕਮੇਟੀ ਦੀਆਂ ਵੱਖ-ਵੱਖ ਜਿਹੜੀਆਂ ਯੂਨੀਅਨ ਦੇ ਨਾਲ ਵੀਹ ਅੱਠ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀ ਮੀਟਿੰਗ ਸੀ, ਉਸ ਮੀਟਿੰਗ ਨੂੰ ਹੁਣ ਜਿਹੜਾ ਹੈ ਮਿਤੀ ਅੱਠ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਕਮਰਾ ਨੰਬਰ ਪੰਦਰਾਂ, ਤੀਜੀ ਮੰਜ਼ਲ, ਸਿਵਲ ਸਕੱਤਰ ਸੈਕਟਰ ਇੱਕ ਚੰਡੀਗੜ੍ਹ ਵਿਖੇ ਹੋਣ ਵਾਲੀਆਂ ਮੀਟਿੰਗਾਂ ਹੇਠ ਅਨੁਸਾਰ ਨਿਸ਼ਚਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਹੁਣ ਇਸ ਦਾ ਵੇਰਵਾ ਜਿਹੜਾ ਹੈ, ਪਹਿਲੇ ਨੰਬਰ ਤੇ ਜਿਹੜਾ ਕਿ ਗ੍ਰਾਮ ਪੰਚਾਇਤ ਜਲ ਸਪਲਾਈ ਆਪਰੇਟਰ ਐਸੋਸੀਏਸ਼ਨ, ਇਹਨਾਂ ਨੂੰ ਜਿਹੜਾ ਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਹੈ, ਤੇ ਇਸ ਦੇ ਨਾਲ ਹੀ ਠੇਕਾ ਮੁਲਾਜ਼ਮ ਮੋਰਚਾ ਪੰਜਾਬ, ਜਿਸ ਨੂੰ ਕਿ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਹੈ। ਸੋ ਦੋਸਤੋ, ਜਿਹੜੇ ਕਿ ਜਿਹੜਾ ਕਿ ਸਾਂਝਾ ਜਿਹੜਾ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ, ਜੋ ਕਿ ਬਹੁਤ ਹੀ ਮਹੱਤਵਪੂਰਨ ਹੈ, ਇਹਨਾਂ ਨੂੰ ਬਾਰਾਂ ਵਜੇ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ। ਸਾਢੇ ਬਾਰਾਂ ਵਜੇ ਦਾ ਸਮਾਂ ਜਿਹੜਾ ਕਿ ਪੁਲਿਸ ਮੁਲਾਜ਼ਮ ਅਤੇ ਕਰੋਨਾ ਵਾਇਰਸ ਨੂੰ ਇਹਨਾਂ ਨੂੰ ਮਿਲਿਆ ਹੈ। ਸੋ ਦੋਸਤੋ, ਜਿਹੜਾ ਇੱਕ ਵਜੇ ਦਾ ਸਮਾਂ ਹੈ, ਜਿਹੜਾ ਕਿ ਪੰਜਾਬ ਜਿਹੜੇ ਕਿ ਮੈਰੀਟੋਰੀਅਸ ਟੀਚਰ ਹੈ, ਜਿਹੜੇ ਕਿ ਪੰਜਾਬ ਨੂੰ, ਇਹਨਾਂ ਨੂੰ ਇੱਕ ਵਜੇ ਦਾ ਸਮਾਂ ਮਿਲਿਆ ਹੈ ਮੀਟਿੰਗ ਦਾ। ਸੋ ਦੋਸਤੋ, ਜਿਹੜਾ ਕਿ ਡੇਢ ਵਜੇ ਦਾ ਜਿਹੜਾ ਸਮਾਂ ਜਿਹੜਾ ਦਿੱਤਾ ਗਿਆ ਹੈ, ਉਹ ਹੈ ਜਿਹੜੇ ਪੰਜਾਬ ਨੂੰ ਜਿਹੜਾ ਡੇਢ ਵਜੇ ਦਾ। ਸਿੱਖਿਆ ਵਿਭਾਗ ਨਾਲ ਜਿਹੜੇ ਰਿਲੇਟਡ ਨੇ, ਜਿਹੜੇ ਛੇ ਸੌ ਛਿਆਲੀ ਪੀ ਆਰ ਟੀ ਅਧਿਆਪਕ ਯੂਨੀਅਨ ਪੰਜਾਬ, ਇਹਨਾਂ ਨੂੰ ਦੋ ਵਜੇ ਦਾ ਸਮਾਂ ਹੈ। ਸਿੱਖਿਆ ਵਿਭਾਗ ਨਾਲ ਜਿਹੜੇ ਕੰਸਲਟ ਕਰਨੇ ਨੇ ਬੇਰੋਜ਼ਗਾਰ ਬੀ ਐਡ ਅਧਿਆਪਕ ਯੂਨੀਅਨ ਪੰਜਾਬ, ਜਿਸ ਨੂੰ ਕਿ ਸਵਾ ਦੋ ਵਜੇ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ।
ਸੋ ਦੋਸਤੋ, ਢਾਈ ਵਜੇ ਦਾ ਸਮਾਂ ਜਿਹੜਾ ਹੈ ਮਿਲਿਆ ਹੈ, ਉਹ ਇਹਨਾਂ ਨੂੰ ਮਿਲਿਆ ਹੈ ਕਿ ਜਿਹੜੇ ਅਧਿਆਪਕ ਯੂਨੀਅਨ ਪੰਜਾਬ ਇਹਨਾਂ ਨੂੰ, ਤੇ ਜਿਹੜੇ ਕਿ ਆਦਰਸ਼ School Teaching Non Teaching School Union in Punjab, ਪੌਣੇ ਤਿੰਨ ਵਜੇ ਦਾ ਜਿਹੜਾ ਸਮਾਂ ਇਹਨਾਂ ਨੂੰ ਮਿਲਿਆ ਹੈ, ਤਿੰਨ ਵੱਜ ਕੇ ਪੰ ਦੋ ਵੱਜ ਕੇ ਪੰਤਾਲੀ ਮਿੰਟ ਦਾ। ਸੋ ਦੋਸਤੋ, ਇਸ ਤਰ੍ਹਾਂ ਸਾਰੇ ਹੀ ਜਿਹੜੇ ਵੱਖ-ਵੱਖ ਦਸ ਮੁਲਾਜ਼ਮ ਜਥੇਬੰਦੀਆਂ ਨੂੰ ਵੱਖ-ਵੱਖ ਜਿਹੜਾ ਕਿ ਸਮਾਂ ਦਿੱਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮੀਟਿੰਗ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਪਰੰਤੂ ਇਹ ਮੀਟਿੰਗਾਂ ਹੋਣਗੀਆਂ ਸਮੇਂ ਸਿਰ ਜਾਂ ਨਹੀਂ, ਇਸ ਦੇ ਬਾਰੇ ਅਜੇ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਹੁਤ ਵਾਰੀ ਐਸਾ ਵਾਪਰਿਆ ਹੈ ਕਿ ਮੀਟਿੰਗਾਂ ਨੂੰ ਫਿਰ ਅੱਗੇ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਵਕਤ ਸਰਕਾਰ ਵਾਕਈ ਹੀ ਮੀਟਿੰਗ ਕਰਨ ਲਈ ਸਹਿਯੋਗ ਨੇ ਤੇ ਵੱਖ-ਵੱਖ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਉਹਨਾਂ ਦੇ ਪੱਲੇ ਕੁਝ ਪਾਵੇਗੀ ਜਾਂ ਨਹੀਂ। ਇੱਕ ਵਾਰ ਫਿਰ ਮੀਟਿੰਗ ਬਾਰੇ ਤਾਂ ਕੁਝ ਵੀ ਜਿਹੜੀ ਸ਼ੋਰਟੀ ਨਹੀਂ ਦਿੱਤੀ ਜਾ ਸਕਦੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।